ਮੈਂ ਤੁਹਾਡੇ ਕੋਲੋਂ ਪੁੱਛਦੀ ਹਾਂ ਕਿ ਆਪਾਂ ਦੁਖੀ ਕਿਉਂ ਹੁੰਦੇ ਹਾਂ? ਸਾਡੇ ਨਾਲੋਂ ਕੋਈ ਬੋਲਣੋਂ ਬੰਦ ਹੋ ਜਾਂਦਾ ਤੇ ਅਸੀਂ ਦੁਖੀ ਹੁੰਦੇ ਹਾਂ। ਸਾਡੇ ਤੋਂ ਦੂਰ ਹੋ ਜਾਂਦਾ, ਕੋਈ ਚੀਜ਼ ਸਾਨੂੰ ਨਹੀਂ ਮਿਲਦੀ ਤੇ ਅਸੀਂ ਦੁਖੀ ਹੋ ਜਾਂਦੇ ਹਾਂ। ਇਹਨਾਂ ਸਾਰੇ ਸਵਾਲਾਂ ਦਾ ਜਵਾਬ ਇਹ ਛੋਟੀ ਜਿਹੀ ਕਹਾਣੀ ਵਿੱਚ ਹੈ। ਬੁਕਜੂ ਜੈਨ ਫਕੀਰ ਹੋਇਆ ਏ। ਉਹ ਜਦ ਆਪਣੇ ਗੁਰੂ ਦੇ ਕੋਲ ਸੀ ਤਾਂ ਛੋਟਾ ਬੱਚਾ ਸੀ। ਉਸ ਦਾ ਕੰਮ ਸੀ ਗੁਰੂ ਦਾ ਕਮਰਾ ਸਾਫ਼ ਕਰਨਾ। ਇੱਕ ਦਿਨ ਉਹ ਆਪਣੇ ਗੁਰੂ ਦਾ ਕਮਰਾ ਸਾਫ਼ ਕਰ ਰਿਹਾ ਸੀ ਕਿ ਗੁਰੂ ਦੇ ਕੋਲ ਇੱਕ ਬਹੁਤ ਹੀ ਬਹੁਮੁੱਲੀ ਮੂਰਤੀ ਸੀ, ਬੜੀ ਬਹੁਮੁੱਲੀ ਮੂਰਤੀ ਸੀ ਬੁੱਧ ਦੀ। ਉਹ ਉਸ ਦੇ ਹੱਥੋਂ ਡਿੱਗ ਗਈ ਤੇ ਚਕਨਾਚੂਰ ਹੋ ਗਈ। ਉਹ ਬਹੁਤ ਘਬਰਾਇਆ। ਗੁਰੂ ਨੂੰ ਉਸ ਮੂਰਤੀ ਨਾਲ ਬੜਾ ਲਗਾਵ ਸੀ। ਉਹ ਰੋਜ਼ ਦੋ ਚਾਰ ਫੁੱਲ ਉਸ ਮੂਰਤੀ ਦੇ ਚਰਨਾਂ ਵਿੱਚ ਚੜ੍ਹਾ ਜਾਂਦਾ ਤੇ ਉਹ ਸਦੀਆਂ ਪੁਰਾਣੀ ਮੂਰਤੀ ਸੀ। ਉਹ ਮੂਰਤੀ ਗੁਰੂ ਦੇ ਗੁਰੂ ਕੋਲ ਸੀ ਤੇ ਪੀੜ੍ਹੀ ਦਰ ਪੀੜ੍ਹੀ ਵਸੀਅਤ ਦੀ ਤਰ੍ਹਾਂ ਮਿਲੀ। ਇਹ ਕੀ ਹੋ ਗਿਆ? ਉਹ ਬੜਾ ਘਬਰਾ ਰਿਹਾ ਸੀ ਕਿ ਤਦ ਗੁਰੂ ਕਮਰੇ ਵਿੱਚ ਆ ਗਿਆ ਤਾਂ ਉਸਨੇ ਮੂਰਤੀ ਆਪਣੇ ਦੋਹਾਂ ਹੱਥਾਂ ਦੇ ਵਿੱਚ ਲੁਕਾ ਲਈ ਤੇ ਉਸਨੇ ਕਿਹਾ, ਗੁਰੂ ਜੀ, ਕੀ ਇੱਕ ਗੱਲ ਪੁੱਛਣੀ ਹੈ? ਗੁਰੂ ਨੇ ਕਿਹਾ, ਹਾਂ ਪੁੱਛ। ਉਸਨੇ ਕਿਹਾ, ਜਦ ਕੋਈ ਆਦਮੀ ਮਰਦਾ ਹੈ ਤਾਂ ਕਿਉਂ ਮਰਦਾ ਹੈ? ਉਸਦੇ ਗੁਰੂ ਨੇ ਕਿਹਾ, ਉਸ ਦਾ ਸਮਾਂ ਆ ਗਿਆ। ਤਾਂ ਉਸਨੇ ਕਿਹਾ, ਇਹ ਤੁਹਾਡੀ ਮੂਰਤੀ ਦਾ ਸਮਾਂ ਆ ਗਿਆ ਸੀ। ਗੁਰੂ ਹੱਸਿਆ ਤੇ ਉਸਨੇ ਕਿਹਾ, ਜੋ ਤੂੰ ਮੈਨੂੰ ਸਮਝਾ ਰਿਹਾ ਹੈ ਆਪਣੇ ਜੀਵਨ ਵਿੱਚ ਯਾਦ ਰੱਖਣਾ, ਕਿਉਂਕਿ ਤੇਰੇ ਜੀਵਨ ਵਿੱਚ ਬਹੁਤ ਮੂਰਤੀਆਂ ਦਾ ਸਮਾਂ ਆਏਗਾ। ਜਦ ਟੁੱਟਣ ਤਾਂ ਯਾਦ ਰੱਖਣਾ ਸਮਾਂ ਆ ਗਿਆ ਸੀ। ਤੇ ਬੋਕਚੋ ਕਹਿੰਦਾ ਹੈ, ਉਹੀ ਗੱਲ ਉਸਦੇ ਜੀਵਨ ਨੂੰ ਬਦਲਣ ਵਾਲੀ ਬਣ ਗਈ। ਜੋ ਚੀਜ਼ ਟੁੱਟ ਗਈ, ਉਸਨੇ ਸੋਚਿਆ ਸਮਾਂ ਆ ਗਿਆ ਸੀ। ਜੋ ਸਾਥੀ ਛੱਡ ਗਿਆ, ਉਸਨੇ ਸੋਚਿਆ ਸਮਾਂ ਆ ਗਿਆ ਸੀ। ਜੋ ਪਿਆਰਾ ਚੱਲ ਵਸਿਆ, ਉਸਨੇ ਸੋਚਿਆ ਸਮਾਂ ਆ ਗਿਆ ਸੀ। ਕੋਈ ਨਾਰਾਜ਼ ਹੋ ਗਿਆ ਤਾਂ ਉਸਨੇ ਸਮਝਿਆ ਸਮਾਂ ਆ ਗਿਆ ਸੀ। ਬੋਕਚੋ ਨੇ ਕਿਹਾ, ਇਹ ਗੱਲ ਮੇਰੇ ਲਈ ਇੱਕ ਸੂਤਰ ਬਣ ਗਈ। ਇਹ ਨਿਰੰਤਰ ਮੇਰੇ ਮਨ ਵਿੱਚ ਰਹਿਣ ਲੱਗਾ ਕਿ ਉਹੀ ਹੁੰਦਾ ਹੈ ਜਿਸ ਦਾ ਸਮਾਂ ਆ ਗਿਆ ਹੋਵੇ। ਹੌਲੀ ਹੌਲੀ ਕੋਈ ਵੀ ਚੀਜ਼ ਫਿਰ ਦੁੱਖ ਪੈਦਾ ਨਹੀਂ ਕਰਦੀ। ਫਿਰ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।